ਆਫਿਸ ਦੇ ਵਿੱਚ ਕੰਮ ਕਰਨ ਵਾਲਿਆਂ ਤੇ ਪ੍ਰੈਸ਼ਰ ਤਾਂ ਪਹਿਲਾਂ ਹੀ ਕਾਫੀ ਹੁੰਦਾ ਹੈ। ਇਸ ਤੋਂ ਇਲਾਵਾ ਜੇਕਰ ਟਾਇਲਟ ਜਾਣ ਤੇ ਵੀ ਪਾਬੰਦੀ ਲਗਾ ਦਿੱਤੀ ਜਾਵੇ ਤਾਂ ਇਹ ਮਨੁੱਖੀ ਅਧਿਕਾਰਾਂ ਦੀ ਸਿੱਧੀ ਸਿੱਧੀ ਉਲੰਘਣਾ ਹੈ। ਦੱਖਣੀ ਚੀਨ ਦੀ ਇੱਕ ਕੰਪਨੀ ਨੇ ਆਪਣੇ ਕਰਮਚਾਰੀਆਂ ਦੇ ਲਈ ਇੱਕ ਤੈਅ ਸਮੇਂ ਤੱਕ ਟਾਇਲਟ ਦੀ ਵਰਤੋਂ ਕਰਨ ਦਾ ਨਿਯਮ ਲਾਗੂ ਕੀਤਾ ਹੈ। ਦੱਸ ਦਈਏ ਕਿ EMPLOYEES ਲਈ ਟਾਇਲਟ ਜਾਣ ਦਾ ਸਮਾਂ ਤੈਅ ਕਰ ਦਿੱਤਾ ਗਿਆ। ਜੇਕਰ ਕੋਈ EMPLOYEE ਇਸ ਤੋਂ ਵੱਧ ਜਾਂਦਾ ਹੈ ਤਾਂ ਤਨਖਾਹ ਕੱਟ ਦਿੱਤੀ ਜਾਵੇਗੀ ਅਤੇ ਨਾਲ ਹੀ ਕੋਈ ਵੀ ਸਟਾਫ ਸਿਰਫ 2 ਮਿੰਟ ਲਈ ਹੀ ਟਾਇਲਟ ਜਾ ਸਕਦਾ ਹੈ। ਕਿਸੇ ਨੇ ਟਾਇਲਟ ਜਾਣਾ ਹੋਵੇ ਤਾਂ ਸਟਾਪ ਵਾਚ ਦੇ ਨਾਲ ਹੁਣ ਦੌੜ ਲਗਾਣੀ ਪਵੇਗੀ, ਨਹੀਂ ਤਾਂ ਤਨਖਾਹ ਕੱਟ ਦਿੱਤੀ ਜਾਵੇਗੀ। ਇਸ ਕੰਪਨੀ ਨੇ ਟਾਇਲਟ ਬ੍ਰੇਕ ਨੂੰ ਵੀ ਵਰਕਿੰਗ ਸ਼ੈਡਿਊਲ ਦੇ ਵਿੱਚ ਸ਼ਾਮਿਲ ਕਰ ਲਿਆ। ਰੂਲ ਇਹ ਹੈ ਕਿ ਕਰਮਚਾਰੀ ਟਾਇਲਟ ਦੇ ਵਿੱਚ ਸਿਰਫ 2 ਮਿੰਟ ਬਿਤਾ ਸਕਦੇ ਨੇ ਅਤੇ ਜੇਕਰ ਉਹ ਇਸ ਤੋਂ ਵੱਧ ਸਮਾਂ ਲੈਂਦੇ ਨੇ ਤਾਂ ਉਹ ਸੀਸੀਟੀਵੀ ਫੁਟੇਜ ਦੇਖ ਕੇ ਫੜੇ ਜਾਣਗੇ। ਇੰਨਾ ਹੀ ਨਹੀਂ, ਜੇਕਰ ਕੋਈ ਨਿਯਮ ਤੋੜਦਾ ਹੈ ਤਾਂ ਉਸ ਨੂੰ 100 ਯੁਆਨ, ਲਗਭਗ 1200 ਰੁਪਏ ਦਾ ਜੁਰਮਾਨਾ ਵੀ ਲਗਾਇਆ ਜਾਵੇਗਾ। ਹੁਣ ਇਸ ਕੰਪਨੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਬੁਰੇ ਤਰੀਕੇ ਦੇ ਨਾਲ ਟਰੋਲ ਕੀਤਾ ਜਾ ਰਿਹਾ ਹੈ। ਲੋਕ ਇਸ ਟਾਇਲਟ ਰੂਲ ਨੂੰ ਨੌਨਸੈਂਸ ਰੂਲ ਕਹਿ ਰਹੇ ਨੇ ਤੇ ਲਗਾਤਾਰ ਇਸ ਕੰਪਨੀ ਦੀ ਨਿੰਦਾ ਵੀ ਕਰ ਰਹੇ ਨੇ। ਤੁਹਾਡਾ ਕੀ ਕਹਿਣਾ ਇਸ ਦੇ ਉੱਤੇ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।